ਨੌ ਸੌ ਸੱਠ ਤੋਂ ਫਾਈਵ ਸਟਾਰ ਆ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਸੋਲਾਂ ਮਾਡਲ ਹੈ।
ਸੋਲਾਂ ਮਾਡਲ ਆ। ਕੀ ਡਿਮਾਂਡ ਕਰਦੇ ਆ ਦੀ ਬਾਈ ਜੀ?
ਸਵਾ ਪੰਜ ਲੱਖ ਜੀ।
ਸਵਾ ਪੰਜ ਜੀ। ਮਿੱਤਰੋ, ਅੱਗੇ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ ਸੁਪਰ ਮੈਕਸ ਵਾਲਾ। ਇਹ ਕਿੰਨੇ ਮਾਡਲ ਆ ਬਾਈ ਜੀ ਇਹ?
ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ। ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਇਹ ਕਰਦੇ ਹਾਂ ਚਾਰ ਲੱਖ ਪਚਾਨਵੇਂ ਹਜ਼ਾਰ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਤੇ ਫੋਨ ਨੰਬਰ ਬਾਈ ਜੀ?
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਹਾਂਜੀ। ਤੇ ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕੱਢਣਾ ਹੋਵੇ?
ਕੱਟ ਲਾਂਗੇ ਬਾਈ ਜੀ।
ਹਾਂਜੀ ਦੋਸਤੋ, ਆਪਾਂ ਪਹੁੰਚੇ ਬਾਈ ਜੀ Talwandi Sabo Tractor Mandi ਤੇ। ਅੱਜ ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨ ਹੈ ਟਰੈਕਟਰ ਤੇ ਉਹਨਾਂ ਦੇ ਰੇਟ ਵਗੈਰਾ ਦੱਸਾਂਗੇ ਤੇ ਮਾਲਕ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਫੋਨ ਨੰਬਰ ਵੀ ਜ਼ਰੂਰ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਵਧੀਆ ਜੀ।
ਤੇ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਡੇਅਰੀ ਭਾਗੀ ਪਿੰਡ ਆ ਜੀ ਆਪਣਾ, ਬਠਿੰਡੇ ਦੇ ਨਾਲ ਹੀ ਆ।
ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਬਾਈ ਜੀ?
ਟਰੈਕਟਰ ਹੈਗਾ ਜੀ ਨੌ ਆਪਣੇ ਕੋਲ, ਹੋਰ ਵੀ ਖੜੇ ਆ ਟਰੈਕਟਰ ਤਾਂ ਆਪਣੇ,
ਠੀਕ ਆ ਜੀ, ਠੀਕ ਆ ਜੀ। ਤੇ ਕਾਗਜ਼ ਪੱਤਰਾਂ ਦੀ ਗਾਰੰਟੀ ਆ ਬਾਈ?
ਜਮਾਂ ਗਾਰੰਟੀ ਹੈ ਜੀ।
ਲੋਨ ਵਗੈਰਾ ਹੋ ਜਾਂਦਾ ਬਾਈ?
ਹਾਂਜੀ ਹਾਂਜੀ
ਪੁਰਾਣਾ ਟਰੈਕਟਰ ਵੀ ਕੱਟਿਆ ਜਾਂਦਾ ਬਾਈ?
ਹਾਂਜੀ ਬਾਈ ਜੀ, ਕੱਟ ਦਾਂਗੇ।
ਠੀਕ ਆ ਜੀ। ਤੇ ਸਟਾਰਟ ਕਰਦੇ ਆ ਬਾਈ ਸਵਰਾਜ ਨੌ ਸੌ ਸੱਠ ਤੋਂ, ਫਾਈਵ ਸਟਾਰ ਆ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗਾ ਜੀ ਅੱਸੀ ਨੱਬੇ ਪੈਸੇ ਜੀ।
ਅੱਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਤੇ ਐਂਪ ਵਗੈਰਾ ਨਾਲ ਹੀ ਦਓਗੇ ਬਾਈ?
ਜਮਾਂ ਨਵਾਂ ਟਰੈਕਟਰ ਹੈ, ਘੋੜਾ ਬੈਂਪਰ ਲੱਗਿਆ।
ਠੀਕ ਆ ਜੀ।
ਹੂੰ
ਤੇ ਕੀ ਡਿਮਾਂਡ ਕਰਦੇ ਆ ਦੀ ਬਾਈ ਜੀ?
ਸਵਾ ਪੰਜ ਲੱਖ ਜੀ।
ਸਵਾ ਪੰਜ ਜੀ।
ਹਾਂਜੀ ਹਾਂਜੀ।
ਤੇ ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਲਿਓ।
ਠੀਕ ਆ ਜੀ। ਅੱਗੇ ਜੀ,
ਅੱਗੇ ਆ ਗਿਆ ਸਤਾਨਵੇਂ ਮਾਡਲ,
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ। ਇਹ ਕਿੰਨੇ ਮਾਡਲ ਹੈ ਜੀ?
ਸਤਾਨਵੇਂ ਮਾਡਲ ਹੈ ਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮਗਰਲੇ ਹੈਗੇ ਅੱਸੀ ਪੈਸੇ, ਮੂਹਰਲੇ ਹੈਗੇ ਪੰਤਾਲੀ ਕੁ ਪੈਸੇ ਜੀ।
ਅੱਸੀ ਪੈਸੇ ਬੈਕ ਵਾਲੇ ਟਾਇਰ ਆ ਜੀ, ਫਰੰਟ ਵਾਲੇ ਹੈਗੇ ਆ ਪੰਤਾਲੀ ਪੈਸੇ।
ਹਾਂਜੀ।
ਤੇ ਇਹ ਕਿੰਨੇ ਮਾਡਲ ਸੀ?
ਸਤਾਨਵੇਂ ਮਾਡਲ ਬਾਈ।
ਇਹਦਾ ਨੰਬਰ ਜੀ?
ਨੰਬਰ ਹੈਗਾ ਦੱਬ ਵਾਲੀ ਦਾ ਜੀ, ਐਚ ਆਰ ਪੱਚੀ, ਪਹਿਲੇ ਮਾਲਕ ਦਾ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਬਾਈ ਜੀ?
ਇੱਕ ਲੱਖ ਪਚਾਸੀ ਹਜ਼ਾਰ ਹੈ ਜੀ।
ਤੇ ਮਾਨਤਾਨ ਹੋ ਜੂ ਇਹ 'ਚੋਂ ਵੀ?
ਮਾਨਦਾਨ ਕਰ ਦਾਂਗੇ, ਇੱਕ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ ਬਾਈ।
ਅੱਗੇ ਠੀਕ ਹੈ ਜੀ, ਇੱਕ ਲੱਖ ਪੈਂਹਠ ਦਾ ਹੋ ਜਾਊਗਾ। ਅੱਗੇ ਜੀ,
ਅੱਗੇ ਅਰਜਨ ਆ ਜੀ,
ਅੱਗੇ ਅਰਜਨ ਛੇ ਸੌ ਪੰਜ ਡੀ ਆਈ ਆ ਗਿਆ ਜੀ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਨੌ ਮਾਡਲ,
ਨੌ ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਆ ਜੀ?
ਤਿੰਨ ਲੱਖ ਚਾਲੀ ਹਜ਼ਾਰ ਹੈ ਜੀ।
ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਅੱਸੀ ਪੈਸੇ ਹੈ ਜੀ।
ਅੱਸੀ ਪੈਸੇ ਗੁੱਡੀਅਰ ਦੇ ਟਾਇਰ ਹੈਗੇ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਤੇ ਇਹਦਾ ਨੰਬਰ ਬਾਈ ਜੀ?
ਨੰਬਰ ਹੈਗਾ ਜੀ ਐਚ ਆਰ ਬਾਈ, ਐਨ ਓ ਸੀ ਮਿਲ ਜੂਗੀ, ਹੈਦਰਾਬਾਦ ਦਾ ਜੀ, ਪਹਿਲੇ ਮਾਲਕ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਪ੍ਰੈਸ਼ਰ ਕਟਾਈ ਤੇ ਹੈਗਾ।
ਹਾਂਜੀ ਹਾਂਜੀ, ਸਾਰਾ ਓਰੀਜਨਲ ਟਰੈਕਟਰ।
ਤੇ ਕਿੰਨੀ ਡਿਮਾਂਡ ਕਰਦੇ ਜੀ ਇਹਦੀ?
ਇਹ ਦੇ ਦਾਂ ਸਵਾ ਤਿੰਨ ਲੱਖ ਦਾ ਜੀ।
ਸਵਾ ਤਿੰਨ ਦਾ ਹੋ ਜਾਊਗਾ। ਅੱਗੇ ਜੀ, ਅੱਗੇ ਐਸਰ ਆ ਗਿਆ ਬਾਈ ਜੀ।
ਆਇਸ਼ਰ ਜੀ, ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸੋਲਾਂ ਮਾਡਲ, ਬਠਿੰਡਾ ਨੰਬਰ ਹੈ, ਨਗਦ ਕੈਸ਼ ਦਾ।
ਕਿੰਨੇ ਮਾਡਲ ਹੈ ਜੀ? ਸੋਲਾਂ ਮਾਡਲ ਹੈ, ਬਠਿੰਡਾ ਨੰਬਰ ਆ ਤੇ ਨਗਦ ਕਾਇ ਦਾ ਟਰੈਕਟਰ ਆ। ਤੇ ਬਾਈਕ ਵਾਲੇ ਟਾਇਰ ਹੈਗੇ ਆ ਬਾਈ ਜੀ ਬਿਲਕੁਲ ਨਵੇਂ।
ਬੈਕ ਵਾਲੇ ਟਾਇਰ ਜੇਕੇ ਦੇ ਬਿਲਕੁਲ ਨਵੇਂ ਆ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਹਾਂਜੀ।
ਫਰੰਟ ਵਾਲੇ ਟਾਇਰ?
ਫਰੰਟ ਵਾਲੇ ਹੈਗੇ ਆ ਜੀ ਪਝੱਤਰ ਪੈਸੇ।
ਪਚੱਤਰ ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਕਿੰਨੀ ਡਿਮਾਂਡ ਕਰਦੇ ਇਹਦੀ?
ਇਹ ਚਾਰ ਲੱਖ ਪੈਂ ਦੋ ਲੱਖ ਪੈਂਤੀ ਹਜ਼ਾਰ ਹੈ ਜੀ।
ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹ ਬਈ ਕਿੰਨੇ ਦਾ ਹੋ ਜਾਊਗਾ?
ਸਵਾ ਦੋ ਲੱਖ ਦਾ ਹੋ ਜਾਊਗਾ।
ਸਵਾ ਦੋ ਦਾ। ਇਹਤੇ ਲੋਨ ਹੋ ਜੂ ਬਈ?
ਹਾਂਜੀ ਬਾਈ, ਹੋ ਜਾਊਗਾ ਜੀ।
ਠੀਕ ਹੈ ਜੀ, ਲੋਨ ਵੀ ਹੋ ਜੂ ਇਹ ਤੇ ਬਈ। ਅੱਗੇ ਫਾਰਮ ਟਰੈਕ ਸੱਠ ਈ ਪੀ ਆਈ,
ਹਾਂਜੀ।
ਤੇ ਇਹ ਕਿੰਨੇ ਮਾਡਲ ਆ ਬਈ?
ਦੋ ਹਜ਼ਾਰ ਤੇਰਾਂ ਮਾਡਲ ਜੀ, ਨਾਲ ਦੇ ਟਾਇਰ ਆ ਬਾਈ ਜੀ ਟਰੈਕਟਰ ਦੇ।
ਤੇਰਾਂ ਮਾਡਲ, ਨਾਲ ਦੇ ਟਾਇਰ ਆ,
ਹਾਂਜੀ, ਬਠਿੰਡਾ ਨੰਬਰ ਹੈ ਜੀ।
ਬਠਿੰਡਾ ਨੰਬਰ ਆ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਬਈ?
ਸਵਾ ਚਾਰ ਲੱਖ ਜੀ।
ਸਵਾ ਚਾਰ ਲੱਖ ਰੁਪਏ ਡਿਮਾਂਡ ਆ, ਤੇ ਮਾਨਤਾਨ ਹੋ ਜੂ ਬਈ।
ਹਾਂਜੀ। ਮਾਨਤਾਨ ਕਰ
ਤੇ ਮਗਰਾਟ ਬਈ?
ਰੀਜਨਲ ਆਈ ਸਾਰੇ, ਕਿਤੇ ਵੀ ਕਲਮ ਵੀ ਨਹੀਂ ਲੱਗੀ ਬਾਈ, ਸ਼ੀਸ਼ੇ ਵਰਗੇ।
ਠੀਕ ਆ, ਐਨ ਚਿੱਟੇ ਮਗਰਾਟ, ਦੁੱਧ ਵਾਂਗੂ ਚਮਕਦੇ ਆ। ਬਠਿੰਡਾ ਨੰਬਰ ਆ। ਅੱਗੇ ਬਾਈ ਜੀ?
ਚਾਰ ਸੌ ਪਚਾਸੀ।
ਅੱਗੇ ਐਸ ਆਰ ਚਾਰ ਸੌ ਪਚਾਸੀ ਆ ਗਿਆ ਜੀ, ਪੰਜਾਬ ਨੰਬਰ ਆ।
ਨਾਲ ਦੀ ਟਾਇਰ ਆ ਬਾਈ ਜੀ ਇਹਦੇ ਸੱਤਰ ਪੈਸੇ।
ਨਾਲ ਦੇ ਟਾਇਰ ਆ ਬਈ, ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਤੇ ਸਾਈਡ ਗੇਅਰ ਚ ਆ ਗਿਆ ਇਹ। ਇਹ ਕਿੰਨੇ ਮਾਡਲ ਆ ਬਈ?
ਸਤਾਰਾਂ ਮਾਡਲ ਆ ਜੀ।
ਸਤਾਰਾਂ ਮਾਡਲ ਆ। ਕੀ ਡਿਮਾਂਡ ਕਰਦੇ ਇਹਦੀ?
ਇਹ ਚਾਰ ਲੱਖ ਪੰਦਰਾਂ ਹਜ਼ਾਰ ਹੈ ਜੀ, ਪੂਰੇ ਚਾਰ ਲੱਖ ਦਾ ਦੇ ਦਾਂਗੇ ਜੀ।
ਹਾਂਜੀ, ਪੂਰੇ ਚਾਰ ਲੱਖ ਦਾ ਹੋ ਜੂ।
ਹਾਂਜੀ।
ਅੱਗੇ ਜੀ। ਹਾਂਜੀ ਮਿੱਤਰੋ, ਅੱਗੇ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ ਸੁਪਰ ਮੈਕਸ ਵਾਲਾ। ਇਹ ਕਿੰਨੇ ਮਾਡਲ ਆ ਬਾਈ ਜੀ ਇਹ?
ਚੌਦਾਂ ਮਾਡਲ ਆ ਜੀ।
ਚੌਦਾਂ ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਰੁਪਈਏ ਹੀ ਆ ਜੀ ਜਮਾਂ ਨਵੇਂ ਚਾਰੇ, ਜਮਾਂ ਆਹ ਵੀ ਨਹੀਂ ਘਸੀ ਜੀ ਕੰਨੀ ਜੀ।
ਚੌਕੜਾ ਗੁਡੀਅਰ ਦਾ, ਹਾਂ, ਜਮਾਂ ਨਵੇਂ ਟਾਇਰ ਆ ਬਾਈ ਜੀ, ਤੇ ਐਂਪ ਵਗੈਰਾ ਲੱਗੇ ਹੋਏ ਆ, ਸਾਰਾ ਕੁਝ ਤੁਹਾਨੂੰ ਆਈ ਨਾਲ ਮਿਲੂਗਾ।
ਪੂਰੇ ਨਵਾਂ ਟਰੈਕਟਰ ਹੈ ਜਮਾਂ ਜੀ, ਵਾਹ ਕੇ।
ਜਮਾਂ ਨਵਾਂ ਟਰੈਕਟਰ ਆ, ਤੇ ਰੰਗ ਦੇਖ ਸਕਦੇ ਹੋ ਤੁਸੀਂ ਕਿੰਨਾ ਸ਼ਾਨਦਾਰ ਆ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਡਬਲ ਡਿਸਟ੍ਰੀਬਿਊਟਰ ਹੈ, ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ, ਡਬਲ ਡਿਸਟ੍ਰੀਬਿਊਟਰ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਇਹਦੀ ਕਰਦੇ ਹਾਂ ਚਾਰ ਲੱਖ ਪਚਾਨਵੇਂ ਹਜ਼ਾਰ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ,
ਹਾਂਜੀ, ਚਾਰ ਲੱਖ ਪਝੱਤਰ ਹਜ਼ਾਰ ਦਾ ਦੇ।
ਚਾਰ ਲੱਖ ਪਚੱਤਰ ਹਜ਼ਾਰ ਦਾ ਮਿਲ ਜੂ ਤੁਹਾਨੂੰ।
ਇੱਕ ਆ ਗਿਆ ਜੀ ਦਸ ਮਾਡਲ।
ਤੇ ਅੱਗੇ ਲੱਗਿਆ ਹੋਇਆ ਬਾਈ ਘੋੜਾ ਬੰਪਰ, ਤੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਪੂਰੀਆਂ ਤਕੜੀਆਂ। ਅੱਗੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ ਫੋਰ ਸਟਾਰ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਪਾਵਰ ਸਟੀਅਰਿੰਗ, ਦਸ ਮਾਡਲ ਆ ਜੀ।
ਕੰਪਨੀ ਵਾਲਾ ਪਾਵਰ ਸਟੀਅਰਿੰਗ ਆ ਬਾਈ?
ਹਾਂਜੀ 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 ਰੀਜਨਲ।
ਠੀਕ ਆ ਜੀ।
ਬੀਕੇਟੀ ਦੇ ਟਾਇਰ ਨਵੇਂ ਆਈ ਜਮਾਂ।
ਬੀਕੇਟੀ ਦੇ ਨਵੇਂ ਟਾਇਰ ਆ ਬਾਈ ਜੀ।
ਸ਼ੀਸ਼ੇ ਵਰਗੇ ਮਗਰਾੜ ਪਏ ਆ, ਦੁੱਧ ਵਰਗੇ ਚਿੱਟੇ ਨਾਲ ਦੇ ਰੀਜਨਲ, ਸਾਰਾ ਰੀਜਨਲ ਟਰੈਕਟਰ ਹੈ ਜੀ।
ਹਾਂਜੀ, ਇਹ ਬੀਕੇਟੀ ਦੇ ਨੇ ਟਾਇਰ।
ਹਾਂਜੀ ਹਾਂਜੀ ਪੰਜਾਬ ਨੰਬਰ ਮਾਨਸਾ ਦਾ ਜੀ।
ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ, ਤੇ ਪ੍ਰੈਸ਼ਰ ਕਟਾਈ ਕੰਪਨੀ ਵੱਲੋਂ ਹੋਇਆ ਹੋਇਆ। ਕਿੰਨੇ ਮਾਡਲ ਆ ਬਾਈ ਇਹ?
ਇਹ ਦਸ ਮਾਡਲ ਹੈ ਜੀ।
ਦਸ ਮਾਡਲ ਆ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਆ ਜੀ?
ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇ ਦਿਆਂਗੇ।
ਤਿੰਨ ਲੱਖ ਪਚੱਤਰ ਹਜ਼ਾਰ।
ਹਾਂਜੀ, ਦੇ ਦਿਆਂਗੇ।
ਤਿੰਨ ਲੱਖ ਪਚੱਤਰ ਹਜ਼ਾਰ ਦਾ ਮਿਲ ਜੂ ਬਾਈ ਤੁਹਾਨੂੰ, ਡਿਮਾਂਡ ਚਾਹੇ ਕਿੰਨੀ ਮਰਜ਼ੀ ਹੋਵੇ।
ਤੇ ਹੋਰ ਬਾਈ?
ਇੰਜਨ ਕਹਿੰਦਾ ਓਕੇ। ਘਰੇ ਵੀ ਖੜੇ ਆ ਟਰੈਕਟਰ ਦਾ ਜੀ, ਜਿਹੜੇ ਮਰਜ਼ੀ ਚਾਹੀਦੇ ਹੋਵੇ।
ਹਾਂਜੀ, ਠੀਕ ਠੀਕ ਹੈ।
ਸਤਾਰਾਂ ਮਾਡਲ ਅੱਠ ਸੌ ਪਚਵੰਜਾ ਖੜਾ, ਬਾਰਾਂ ਮਾਡਲ ਖੜਾ ਜੀ।
ਹਾਂਜੀ,
ਹਾਂਜੀ, ਹੋਰ ਵੀ ਟਰੈਕਟਰ ਹੁੰਦੇ ਆ ਜੀ ਸਾਡੇ ਕੋਲ।
ਤੇ ਆਪਣਾ ਐਡਰੈਸ ਦੱਸ ਦਿਓ ਬਾਈ ਇੱਕ ਵਾਰੀ।
ਗਹਿਰੀ ਭਾਗੀ ਬਠਿੰਡੇ ਦੇ ਨਾਲ।
ਹੈਰੀ ਭਾਗੀ ਪਿੰਡ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬਾਈ ਜੀ?
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਹਾਂਜੀ। ਤੇ ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕੱਢਣਾ ਹੋਵੇ?
ਕੱਟ ਲਾਂਗੇ ਬਾਈ ਜੀ।
ਜੇ ਕਿਸੇ ਨੇ ਊਂ ਵੇਚਣਾ ਹੋਵੇ ਸਿੱਧਾ?
ਉਹ ਵੀ ਦੱਸ ਦਿਓ ਜੀ, ਕੋਈ ਚੱਕਰ ਨਹੀਂ, ਫੋਟੋਆਂ ਪਾ ਦਿਓ ਜੀ।
ਠੀਕ ਹੈ ਜੀ। ਨੰਬਰ ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਚੌਵੀ ਸਤਾਹਠ ਜ਼ੀਰੋ ਜ਼ੀਰੋ ਦੋ।
ਹਾਂਜੀ, ਠੀਕ ਹੈ ਜੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਹੋਰ ਨਵੇਂ ਨਵੇਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ।